ਉਹਨਾਂ ਦੇ ਸ਼ਬਦਾਂ ਦਾ ਐਸਾ ਹੀ ਅਸਰ ਪਿਆ ਸਾਡੇ ਜੀਵਨ ਤੇ ਫਿਰ ਅਮਰਤ ਸ਼ਗਿਆ ਅਨੰਦਪੁਰ ਸਾਹਿਬ ਤੋਂ ਜੀ ਤੇ ਫਿਰ ਬਾਣੀ ਦੇ ਥੋੜਾ ਪਾਣੀ ਪੜਨੀ ਸਟਾਰਟ ਕੀਤੀ ਫਿਰ ਮਨ ਨੂੰ ਸੋਚੀ ਆਈ ਕਿ ਅਸੀਂ ਕਿੱਥੇ ਬੈਠੇ ਆਂ ਇਹ ਸਰਕਾਰਾਂ ਨੇ ਸਾਨੂੰ ਪਿਛਲੇ 70 ਸਾਲਾਂ ਤੋਂ ਬੇਫਿਕੂ ਬਣਾਉਂਦੀਆਂ ਆਈਆਂ ਅਮਰਤ ਬਾਦ ਸ਼ਗਲਿਓ ਪਹਿਲਾਂ ਬਾਣੀ ਪੜੋ ਕਿ ਜਦੋਂ ਬਾਣੀ ਦੇ ਵਿੱਚ ਆਨੰਦ ਆ ਉਹ ਹੋਰ ਕਿਸ ਚੀਜ਼ ਦੇ ਵਿੱਚ ਨਹੀਂ ਆਉਗਾ ਭਾਈ ਅਮਰਤਪਾਲ ਨੇ ਇਸੇ ਚੀਜ਼ ਦਾ ਮੈਸੇਜ ਦਿੱਤਾ ਹੈ ਜਿਹੜਾ ਕਿ ਉਹਨਾਂ ਨੂੰ ਭਾਰੀ ਪੈ ਗਿਆ ਤੇ ਬਾਕੀ ਬੋਰੀ ਕੋਸ਼ਿਸ਼ ਹੈ ਇਸ ਟਾਈਮ ਦੀ ਸੰਗਤਾਂ ਦਾ ਆਪ ਮੁਹਾਰੇ ਰੋ ਜਾ ਰਿਹਾ ਜੀ ਕਿ ਇਸ ਟਾਈਮ ਭਾਈ ਅੰਮ੍ਰਿਤਪਾਲ ਜੀ ਦੀ ਜਿੱਤ ਪੱਕੀ ਹੈ ਜੀ ਬਾਕੀ ਇਹ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਜੀ ਦਾ ਸਾਥ ਦੇਈਏ ਤੇ ਉਹਨਾਂ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ ਉਸ ਤੋਂ ਪਹਿਲਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬਾਹਰ ਲਿਆ ਗਏ ਫਟੂਰ ਸਾਹਿਬ ਹਲਕੇ 'ਚ ਪਹੁੰਚੇ ਹੋਏ ਆ ਇੱਥੇ ਲੋਕ ਸਭਾ ਦੀਆਂ ਚੋਣਾਂ ਬਾਰੇ ਜਾਣਕਾਰੀ ਪ੍ਰਾਪਤ ਕਰਨ ਕਿ ਕਿਹੜੇ ਉਮੀਦਵਾਰ ਦੀ ਉਰੇ ਜਿਆਦਾ ਹਵੈ ਉਹ ਲੋਕਾਂ ਦਾ ਰੁਝਾਨ ਕਿੱਧਰ ਨੂੰ ਜ਼ਿਆਦਾ ਆਓ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ ਆਪਣੇ ਨੌਜਵਾਨ ਜੁੜੇ ਨੇ ਸਤਿ ਸ਼੍ਰੀ ਅਕਾਲ ਭਾਈ ਜੀ ਵਾਹਿਗੁਰੂ ਜਿੱਕਾ ਕਾਲ ਸਾਹਿਬ ਵਾਹਿਗੁਰੂ ਜਿੱਕੀ ਫਤਿਹ ਜੀ ਭਾਈ ਜੀ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਇੱਥੇ ਤੁਸੀਂ ਕਿਹੜੀ ਪਾਰਟੀ ਨੂੰ ਜ਼ਿਆਦਾ ਸਮਰਥਨ ਕਰ ਰਹੇ ਹੋ ਅਸੀਂ ਜੀ ਕਿਸੇ ਪਾਰਟੀ ਨੂੰ ਨਹੀਂ ਕਰ ਰਹੇ ਪਰ ਅਸੀਂ ਭਾਈ ਆਜ਼ਾਦ ਉਮੀਦਵਾਰ ਭਾਈ ਅਮਰਪਾਲ ਸਿੰਘ ਜੀ ਦੇ ਸਾਥ ਹਾਂ ਜੀ ਉਹਨਾਂ ਦਾ ਬਿਲਕੁਲ ਡਟ ਕੇ ਸਾਥ ਦੇਵਾਂਗੇ ਜੀ ਕੀ ਕਾਰਨ ਹੈ ਇਹ ਜਿਹੜਾ ਉਹਨਾਂ ਦਾ ਤੁਸੀਂ ਇੰਨਾ ਸਾਥ ਦੇ ਰਹੇ ਹੋ ਕਾਰਨ ਜਿ ਤੁਹਾਨੂੰ ਸਾਰਿਆਂ ਨੂੰ ਪਤਾ ਜਿੱਦਾਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਇਹ ਲੰਬੇ ਸਮੇਂ ਤੋਂ ਬਹੁਤ ਜ਼ਿਆਦਾ ਮद्दा ਹੈਵੀ ਆ ਰਿਹਾ ਹੈ ਉਹਨਾਂ ਨੇ ਕੁਝ ਕੁ ਸਮੇਂ ਦੇ ਵਿੱਚ ਸਾਰੇ ਨਸ਼ੇ ਇੱਕਦਮ ਠੱਲ ਪਾ ਦਿੱਤੀ ਸਾਰੇ ਨਸ਼ਿਆਂ ਨੂੰ ਤੇ ਨੌਜਵਾਨਾਂ ਨੂੰ ਅੰਮ੍ਰਿਤ ਦੀ ਦਾਤ ਗੁਰੂ ਤੋਂ ਕੋਲ ਸ਼ਬਦਾਂ ਰਾਹੀਂ ਉਹਨਾਂ ਨੂੰ ਸਮਝਾਇਆ ਪਹਿਲਾਂ ਕਿ ਤੁਸੀਂ ਕੀ ਜੇ ਤੇ ਅਸੀਂ ਟਾਈਮ ਕੀ ਜੇ ਅਸੀਂ ਵੀ ਕਿਸ ਟਾਈਮ ਅਸੀਂ ਵੀ ਇਦਾਂ ਦੇ ਪਤਤਪੋਣੇ ਦੇ ਵਿੱਚ ਫਸੇ ਸੀ ਭਾਈ ਅਵਲਪਾ ਜਿਵੇਂ ਕੀ ਨਸ਼ਾ ਕਰਦੇ ਕਿੱਦਾਂ ਨਹੀਂ ਨਸ਼ਾ ਨਹੀਂ ਵੈਸੇ ਹੀ ਮੋਨੇ ਕੋ ਨਹੀਂ ਅੱਛਾ ਯਾਨੀ ਕਿ ਪਾਣੀ ਨਾਲ ਜੋੜਿਆ ਹਾਂਜੀ ਹਾਂਜੀ ਫਿਰ ਉਹਨਾਂ ਦੇ ਉਹਨਾਂ ਦੇ ਸ਼ਬਦਾਂ ਦਾ ਐਸਾ ਹੀ ਅਸਰ ਪਿਆ ਸਾਡੇ ਜੀਵਨ ਤੇ ਫਿਰ ਅਮਰਦਸ਼ ਗਿਆ ਅਨੰਦਪੁਰ ਸਾਹਿਬ ਤੋਂ ਜੀ ਤੇ ਫਿਰ ਪਾਣੀ ਤੇ ਥੋੜਾ ਪਾਣੀ ਪੜਨੀ ਸਟਾਰਟ ਕੀਤੀ ਫਿਰ ਮਨ ਨੂੰ ਸੋਚੀ ਆਈ ਕਿ ਅਸੀਂ ਕਿੱਥੇ ਬੈਠੇ ਆ ਕਿ ਸੱਚ ਅਸਲ ਚ ਕੀ ਆ ਇਹ ਸਰਕਾਰਾਂ ਨੇ ਸਾਨੂੰ ਪਿਛਲੇ 70 ਸਾਲਾਂ ਤੋਂ ਬੇਫਿਕੂ ਬਣਾਉਂਦੀਆਂ ਆਈਆਂ ਤੇ ਬਾਕੀ ਇਹ ਵੀ ਜੋ ਜੋ ਪਾਣੀ ਪਾਣੀ ਦੇ ਵਿੱਚ ਅਸਰ ਆ ਮੈਂ ਦੇ ਸਾਰਿਆਂ ਨੂੰ ਕਹੂੰਗਾ ਕਿ ਪਾਣੀ ਦੇ ਧਾਰ ਨਹੀਂ ਹੋ ਪਹਿਲਾਂ ਅੰਮ੍ਰਿਤਪਾਲ ਸ਼ਕਲਿਓ ਪਹਿਲਾਂ ਪਾਣੀ ਪੜੋ ਕਿ ਜਦੋਂ ਪਾਣੀ ਦੇ ਵਿੱਚ ਆਨੰਦ ਆ ਉਹ ਹੋਰ ਕਿਸ ਚੀਜ਼ ਦੇ ਵਿੱਚ ਨਹੀਂ ਆਗੇ ਭਾਈ ਅੰਮ੍ਰਿਤਪਾਲ ਨੇ ਏਸੀ ਚੀਜ਼ ਦਾ ਮੈਸੇਜ ਦਿੱਤਾ ਹੈ ਜਿਹੜਾ ਕਿ ਉਹਨਾਂ ਨੂੰ ਭਾਰੀ ਪੈ ਗਿਆ ਤੇ ਬਾਕੀ ਪੂਰੀ ਕੋਸ਼ਿਸ਼ ਐ ਇਸ ਟਾਈਮ ਕੀ ਸੰਗਤਾਂ ਦਾ ਆਪ ਮੁਹਾਰੇ ਰੋ ਜਾ ਰਿਹਾ ਜੀ ਕਿ ਇਸ ਟਾਈਮ ਭਾਈ ਅੰਮ੍ਰਿਤਪਾਲ ਜੀ ਦੀ ਜਿੱਤ ਪੱਕੀ ਆ ਜੀ ਹਾਂ ਜੀ ਜੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤਦੇ ਨੇ ਇਥੋਂ ਦੀ ਤੁਸੀਂ ਉਹਨਾਂ ਨੂੰ ਬਾਹਰ ਲਿਆਉਣ ਬਾਰੇ ਕੀ ਕਹਿ ਰਹੇ ਹੋ ਬਿਲਕੁਲ ਜੀ ਬਾਹਰ ਲਿਆਉਣ ਦਾ ਇੱਕ ਪ੍ਰੋਸੈਸ ਚੱਲੂਗਾ ਜੀ ਕਿਉਂਕਿ ਲੋਕਾਂ ਨੇ ਤੇ ਸਮਰਥਨ ਦੀ ਸੰਗਤ ਨੇ ਦੇ ਦੇਣਾ ਜੀ ਉਸ ਤੋਂ ਬਾਅਦ ਫਿਰ ਪ੍ਰੋਸੈਸ ਚੱਲੂਗਾ ਬਾਹਰ ਜੋ ਚੱਲੂਗਾ ਫਿਰ ਉਸ ਦੇ ਅਕੋਰਡਿੰਗ ਚੱਲਣਾ ਪਊਗਾ ਹਾਂਜੀ ਬਾਹਰ ਤੇ ਫਿਰ ਲਿਆਉਣਾ ਹੀ ਪਊਗਾ ਜੀ ਠੀਕ ਹੈ ਜੀ ਤੇ ਜੀ ਤੁਸੀਂ ਹੁਣ ਲੋਕਾਂ ਨੂੰ ਕੀ ਇੱਥੇ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੇਖੋ ਜੀ ਲੋਕਾਂ ਨੂੰ ਤੇ ਬੇਨਤੀ ਕਰ ਸਕਦੇ ਹਾਂ ਜੀ ਬਾਕੀ ਲੋਕ ਤੇ ਆਪ ਵਹਾਰੇ ਹੋਏ ਆ ਜੀ ਲੋਕਾਂ ਨੂੰ ਸਮਝਾਉਣ ਦੀ ਕੋਈ ਮੇਰੇ ਵਰਗਾ ਨਦਾਨ ਬੰਦਾ ਨਹੀਂ ਸਮਝਾ ਸਕਦਾ ਬਾਕੀ ਇਹ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਭਾਈ ਅਮਰਪਾਲ ਜੀ ਦਾ ਸਾਥ ਲਈਏ ਤੇ ਉਹਨਾਂ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ ਉਸ ਤੋਂ ਪਹਿਲਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਬਾਹਰ ਲਿਆ ਕੇ ਤੇ ਫਿਰ ਅਸੀਂ ਜੇਲ੍ਹ ਆਪਣਾ ਉਥੋਂ ਪਾਰਲੀਮੈਂਟ ਦੇ ਵਿੱਚ ਭੇਜੀਏ ਜੀ ਜਿਹੜੀ ਭਾਈ ਅਮਰਪਾਲ ਸਿੰਘ ਜੀ ਤੇ ਐਨਐਸਏ ਲਾਈ ਇਹਨਾਂ ਦੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜੀ ਐਨਐਸਏ ਹੁਣ ਸਾਰਿਆਂ ਨੂੰ ਪਤਾ ਹੀ ਹੈ ਜੀ ਇਹਨਾਂ ਨੇ ਇੱਕ ਐਨਐਸਏ ਦਾ ਮਤਲਬ ਹੁੰਦਾ ਜੀ ਹੁਣ ਤਾਂ ਬੱਚੇ ਨੂੰ ਵੀ ਪਤਾ ਲੱਗ ਗਿਆ ਕਿ ਐਨਐਸਏ ਦਾ ਮਤਲਬ ਦਾ ਨੈਸ਼ਨਲ ਸਿਕਿਉਰਿਟੀ ਐਕਟ ਕਿ ਜਿਹੜਾ ਇਹ ਇਹ ਨਾਗਰਿਕ ਆ ਇਹਨੂੰ ਦੇਸ਼ ਤੋਂ ਖਤਰਾ ਹੈ ਜਿਹੜਾ ਦੇਸ਼ ਦੇਸ਼ ਨੂੰ ਇਸ ਤੋਂ ਖਤਰਾ ਹੈ ਤੇ ਹੁਣ ਤਾਂ ਪਤਾ ਲੱਗ ਗਿਆ ਜਦੋਂ ਲੋਕਾਂ ਨੇ ਏਡੀ ਵੱਡੀ ਬਹੁਮਤ ਦੇ ਨਾਲ ਭਾਈ ਅਮਰਦਪਾਲ ਨੂੰ ਜਿਤਾਤਾ ਤੇ ਉਹਦੇ ਲੋਕ ਆਪਣੇ ਆਪ ਸੱਚ ਸਾਹਮਣੇ ਆ ਜਾਣਾ ਜੀ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਇਹਨਾਂ ਲਾਇਆ ਬਿਲਕੁਲ ਗਲਤ ਹੈ ਤੁਹਾਨੂੰ ਕੀ ਲੱਗਦਾ ਇੱਥੇ ਭਾਈ ਜੀ ਸਾਹਿਬ ਨੂੰ ਕਿੰਨੀਆਂ ਕ ਵੋਟਾਂ ਪੈ ਜਾਣਗੀਆਂ ਇੱਥੇ ਕਿੰਨੀ ਕ ਲੀਡ ਤੋਂ ਜਿੱਤ ਪ੍ਰਾਪਤ ਕਰਨਗੇ ਵੇਖੋ ਜੀ ਅੰਦਾਜ਼ਾ ਨਹੀਂ ਆਪ ਮਹਾਰੇ ਸੰਗਤ ਮੈਂ ਦੇ ਕਹਿ ਨਹੀਂ ਸਕਦਾ ਕੋਈ ਪਰ ਵੱਧ ਤੋਂ ਵੱਧ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਹੀ ਜਿਦਾ 16 ਲੱਖ ਹੈ ਜੀ ਵੋਟ ਇਸ ਹਲਕੇ ਦੀ ਤੇ 16 ਲੱਖ ਦੇ ਵਿੱਚ 10 ਲੱਖ ਤੇ ਉਮੀਦ ਹੈਗੀ ਹੈ ਬਾਕੀ ਵੇਖੋ ਅਕਾਲਪੁਰ ਕਿ ਆਪ ਵਸਾਈ ਹੋਣਗੇ ਹਾਂ ਜੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਜੀ ਅਸੀਂ ਭਾਈ ਅਬਰਤਪਾਲ ਜੀ ਦਾ ਵੱਧ ਤੋਂ ਵੱਧ ਸਾਥ ਦਿਈਏ ਤੇ ਉਹ ਉਹਨਾਂ ਨੂੰ ਐਮਪੀ ਬਣਾ ਕੇ ਮੈਂਬਰ ਆਫ ਪਾਰਲੀਮੈਂਟ ਬਣਾਈਏ ਤੇ ਪਾਰਲੀਮੈਂਟ ਭੇਜੀਏ ਸੋ ਜੋ ਆਪਣੇ ਸਿੱਖ ਮੁੱਦੇ ਨੇ ਉਹਨਾਂ ਨੂੰ ਅੱਗੇ ਲੈ ਕੇ ਜਾਣ ਜੋ ਮੁੱਦੇ ਸਾਡੇ ਨਸ਼ਿਆਂ ਵਾਲੇ ਆ ਤੇ ਜੋ ਸਿੱਖ ਜੋ ਸਿੱਖਾਂ ਦੇ ਬੱਚੇ ਜੋ ਪਤਤਪੁਰੇ ਵਿੱਚ ਵਸੇ ਆ ਉਹ ਘਰ ਵਾਪਸੀ ਕਰਨ ਆਨੰਦਪੁਰ ਘਰ ਵਾਪਸੀ ਕਰ ਲੈਣ ਤੇ ਇਹੋ ਹੀ ਉਮੀਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ